ਕੁਆਟਰਾਂ ਦੀਆਂ ਵੰਡ ਨੂੰ ਲੈ ਕੇ ਰੇਲਵੇ ਮੈਂਨਸ ਯੂਨੀਅਨ ਫਗਵਾੜਾ ਵੱਲੋਂ ਰੇਲਵੇ ਸਟੇਸ਼ਨ ਦੇ ਅੰਦਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਧਰਨੇ ਦਾ ਮੁੱਖ ਕਾਰਨ PWI ਨਵਾਂ ਸ਼ਹਿਰ ਵੱਲੋਂ ਮਜ਼ਦੂਰ ਵਿਰੋਧੀ ਨੀਤੀਆਂ ਨੂੰ ਲੈ ਕੇ ਲਗਾਇਆ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਧਰਨਾਕਾਰੀਆਂ ਨੇ ਕਿਹਾ ਹੈ ਕਿ ਨਵਾਂ ਸ਼ਹਿਰ PWI ਪਿਛਲੇ ਲੰਬੇ ਸਮੇਂ ਤੋਂ ਕੁਆਟਰਾਂ ਦੀ ਵੰਡ ਨੂੰ ਲੈ ਕੇ ਲਗਾਤਾਰ ਧੱਕਾ ਕਰਦਾ ਆ ਰਿਹਾ ਹੈ, ਜੋ ਕਿ ਸਹਿਣ ਨਹੀਂ ਕੀਤਾ ਜਾ ਸਕਦਾ। ਉਹਨਾਂ ਚੇਤਾਵਨੀ ਦਿੱਤੀ ਕਿ ਉਹਨਾਂ ਦੀਆਂ ਮੰਗਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਅਤੇ ਕੁਆਟਰ ਵੀ ਦਿੱਤੇ ਜਾਣ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਮੈਂ ਜੀ ਮਨੋਜ ਕੁਮਾਰ, Branch Secretary, Northern Railway Men's Union Main Branch, ਔਰ ਮੇਰੇ ਨਾਲ ਮੇਨ ਬ੍ਰਾਂਚ ਦੇ ਪ੍ਰਧਾਨ ਚਰਨਜੀਤ ਜੀ ਤੇ ਬ੍ਰਾਂਚ ਸੈਕਟਰੀ ਇੰਜੀਨੀਅਰਿੰਗ ਬ੍ਰਾਂਚ ਦੇ ਸਾਥੀ ਪ੍ਰਦੀਪ ਜੀ। ਅੱਜ ਅਸੀਂ ਧਰਨਾ ਤਾਂ ਲਾਇਆ ਕਿ ਲਗਾਤਾਰ ਮਜ਼ਦੂਰ ਵਿਰੋਧੀ ਜਿਹੜੀ ਨੀਤੀਆਂ ਆ, ਉਹ PWI ਨਵਾਂ ਸ਼ਹਿਰ ਨੇ ਅਪਣਾਈਆਂ ਹੋਈਆਂ। ਇਹ ਮਸਲਾ ਪਿਛਲੇ 4 ਮਹੀਨੇ ਤੋਂ ਚਲਾ ਆ ਰਿਹਾ ਜੀ, ਔਰ ਅਸੀਂ ਲਗਾਤਾਰ ਇਹਨਾਂ ਨੂੰ ਅਗਾਹ ਕਰ ਰਹੇ ਹਾਂ ਕਿ ਤੁਸੀਂ ਇੱਕ ਗਲਤ ਕੰਮ ਕਰ ਦਿੱਤਾ ਆ, ਕੁਆਟਰ ਅਲਾਟਮੈਂਟ ਦੇ ਵਿੱਚ ਗਲਤੀ ਕੀਤੀ ਆ, ਇਹਨੂੰ ਸੁਧਾਰ ਕਰੋ। ਔਰ ਇਹ ਲਗਾਤਾਰ ਸਾਨੂੰ ਆਸ਼ਵਾਸਨ ਦਿੰਦੇ ਰਹੇ ਆ ਕਿ ਮੈਂ ਸੁਧਾਰ ਲਾਂਗਾ, ਸੁਧਾਰ ਲਾਂਗਾ, ਪਰ ਇਹਨਾਂ ਨੇ ਆਪਣੀ ਗਲਤੀ ਨੂੰ ਸੁਧਾਰਿਆ ਨਹੀਂ, ਜਿਹਦੇ ਵਿੱਚ ਸਾਡੇ ਕਰਮਚਾਰੀ ਨਾਲ ਬਹੁਤ ਵੱਡਾ ਧੱਕਾ ਹੋਇਆ। ਪ੍ਰਾਇਰਟੀ ਬਣਦੀ ਸੀ, ਇੱਥੇ ਫਗਵਾੜੇ ਦੇ ਅੰਦਰ 14 ਕੁਆਟਰ ਹੈਗੇ ਆ ਇੰਜੀਨੀਅਰਿੰਗ ਡਿਪਾਰਟਮੈਂਟ ਦੇ ਗੈਂਗਮੈਨਾਂ ਦੇ। ਗੈਂਗਮੈਨ ਨੂੰ ਜਿਹਦੀ ਪ੍ਰਾਇਰਟੀ ਬਣਦੀ ਸੀ, ਉਹਨੂੰ ਨਾ ਦੇ ਕੇ ਕੁਆਟਰ ਔਰ ਜਿਹੜਾ ਇੱਕ ਗੇਟਮੈਨ ਨੂੰ ਅਲਾਟ ਕਰ ਦਿੱਤਾ ਗਿਆ। ਗੇਟ ਪ੍ਰਾਇਰਟੀ ਤੇ ਇਹ ਕਹਿੰਦੀ ਆ ਕਿ ਜਿਹੜਾ ਗੇਟਮੈਨ ਆ, ਉਹਨੂੰ ਨੀਅਰ ਬਾਏ ਜਿਹੜਾ ਕੁਆਟਰ ਆ, ਉਹ ਅਲਾਟ ਹੋਣਾ ਚਾਹੀਦਾ। ਉਹਨੂੰ 3.5 ਕਿਲੋਮੀਟਰ ਦੂਰ ਜਿਹੜਾ ਆ, ਉਹਨੂੰ ਕੁਆਟਰ ਅਲਾਟ ਕਰਨ ਦੀ ਗੱਲ ਕੀਤੀ, ਜਦ ਕਿ 2 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਕੁਆਟਰ ਜਿਹੜਾ ਆ ਖਾਲੀ ਆ, ਉੱਥੇ ਨਹੀਂ ਅਲਾਟ ਕੀਤਾ। ਔਰ ਇਹਨੇ ਇਹ ਜਿਹੜਾ ਆਪਣਾ ਪਾਲਾ ਚੱਕ ਕੇ ਏਈਐਨ ਸਾਹਿਬ ਦੇ, ਸਾਡੇ ਜਿਹੜੇ ਚੇਅਰਮੈਨ ਏਰੀਆ ਹਾਊਸਿੰਗ ਕਮੇਟੀ ਦੇ ਮੈਂਬਰ ਆ, ਚੇਅਰਮੈਨ ਆ, ਉਹਨਾਂ ਨੂੰ ਦੇ ਦਿੱਤਾ। ਔਰ ਉਹਨਾਂ ਨੇ ਚਿੱਠੀ ਕੱਢ ਦਿੱਤੀ ਕਿ ਜਿਹੜਾ ਆਪਣਾ ਕੁਆਟਰ ਆ, ਇਹ ਗਲਤ ਤਰੀਕੇ ਨਾਲ ਜਿਹੜਾ ਆ ਅਲਾਟ ਕੀਤਾ ਗਿਆ, ਇਹਦੇ ਵਿੱਚ ਸੁਧਾਰ ਕਰ। ਔਰ ਅੱਜ ਅਸੀਂ ਆਏ ਸੀ ਇਹਨਾਂ ਨਾਲ ਗੱਲਬਾਤ ਕਰਨ ਕਿ ਏਈਐਨ ਸਾਹਿਬ ਨੇ ਵੀ ਕਹਿ ਦਿੱਤਾ ਆ, ਤਾਂ ਹੁਣ ਤਾਂ ਇਹਦੇ ਵਿੱਚ ਸੁਧਾਰ ਕਰਨ ਦੀ ਗੱਲ ਕਰ, ਪਰ ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਇਸ ਕਰਕੇ ਜਿਹੜਾ ਆ ਅੱਜ Northern Railway Men's Union protest ਕਰਨ ਦੇ ਉੱਤੇ ਮਜਬੂਰ ਹੋਈ ਆ, ਔਰ ਉਹਨੂੰ ਅਸੀਂ ਰੀ ਅਲਾਟ ਕਰਾਉਣਾ ਚਾਹੁੰਦੇ ਆ।
ਤੇ ਅਗਲੀ ਰਣਨੀਤੀ ਕੀ ਹੈ ਜੇ ਨਹੀਂ, ਮਤਲਬ ਕਿ ਇਹ ਮਤਲਬ ਕਿ ਤੁਹਾਡੀਆਂ
ਜੇ ਨਹੀਂ ਵਧੇਗੀ, ਅੱਜ ਤਾਂ ਅਸੀਂ ਸਿਰਫ ਗੱਲਬਾਤ ਕਰਨ ਆਏ ਸੀਗੇ ਔਰ ਇਹ ਪ੍ਰੋਟੈਸਟ ਹੋ ਗਿਆ। ਕੱਲ ਤੋਂ ਜਿਹੜਾ ਆ ਅਸੀਂ ਐਜੀਟੇਸ਼ਨ ਨੂੰ, ਸੰਘਰਸ਼ ਨੂੰ ਹੋਰ ਵਧਾਵਾਂਗੇ। ਅਸੀਂ ਏਈਐਨ ਸਾਹਿਬ ਨਾਲ ਵੀ ਗੱਲ ਕਰ ਲਈ ਆ। ਏਈਐਨ ਸਾਹਿਬ ਦਾ ਵੀ ਫੋਨ ਆਇਆ ਸੀਗਾ, ਮੈਂ ਉਹਨਾਂ ਨੂੰ ਦੱਸਿਆ ਕਿ ਇੱਦਾਂ ਇੱਦਾਂ ਗੱਲ ਆ, ਤੁਹਾਡਾ PWI ਨਹੀਂ ਮੰਨ ਰਿਹਾ, ਉਹਨੂੰ ਸਮਝਾ ਲਓ। ਜੇ ਤਾਂ ਸਮਝਦਾ ਤਾਂ ਠੀਕ ਹੈ, ਨਹੀਂ ਤਾਂ ਯੂਨੀਅਨ ਪਲੇਟਫਾਰਮ ਦੇ ਉੱਤੇ ਜੋ ਸਾਡੀ ਬਣਦੀ ਕਾਰਵਾਈ ਆ, ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਆਪਣਾ ਸ਼ੁਭ ਨਾਮ ਕੀ ਹੈ ਤੇ ਆਪਣੇ ਕੋਲ ਅਹੁਦਾ ਕੀ ਹੈ ਸਰ?
ਮੈਂ ਮਨੋਜ ਕੁਮਾਰ, Branch Secretary, Northern Railway Men's Union Main Branch Jalandhar, ਔਰ ਮੇਰੇ ਨਾਲ ਸਾਥੀ ਪ੍ਰਦੀਪ ਕੁਮਾਰ ਜੀ, ਬ੍ਰਾਂਚ ਸੈਕਟਰੀ ਇੰਜੀਨੀਅਰਿੰਗ ਬ੍ਰਾਂਚ ਲੁਧਿਆਣਾ, ਔਰ ਬ੍ਰਾਂਚ ਪ੍ਰਧਾਨ ਕਾਮਰੇਡ ਚਰਨਜੀਤ ਜੀ, ਔਰ ਡਿਵੀਜ਼ਨ ਦੇ ਲੀਡਰ ਸਾਡੇ ਬਲਰਾਜ ਜੀ ਸਾਡੇ ਨਾਲ ਆ।